ਚਾਹੁੰਦਾ ਤੁਹਾਡੇ ਨਾਲ। ਤੁਹਾਡੇ ਤੇ ਜਿਹੜੇ ਵੱਡੇ ਦੋਸ਼ ਲੱਗੇ, ਉਹਦੇ ਚ ਆਹ ਕੋਠੀ ਦਾ ਦੋਸ਼ ਹੈ।
ਹਾਂਜੀ।
ਇਹ ਕਰੋੜਾਂ ਰੁਪਏ ਦੀ ਕੋਠੀ ਕਿਵੇਂ ਬਣ ਗਈ ਤੁਹਾਡੀ?
ਇਹ ਕਰੋੜਾਂ ਦੀ ਕੋ- ਕੋਠੀ ਇਹ ਤਾਂ ਬਣ ਗਈ ਜੀ ਕਿਉਂਕਿ ਉਸ ਲੇਡੀਜ਼ ਦੀ ਨਜ਼ਰਾਂ ਦੇ ਵਿੱਚ ਇਹ ਕਰੋੜਾਂ ਦੀ ਆ। ਉਸ ਲੇਡੀਜ਼ ਦੀ ਨਜ਼ਰਾਂ ਵਿੱਚ ਕਰੋੜਾਂ ਦੀ ਆ, ਕਿਉਂਕਿ ਉਹਨੂੰ ਮ, ਇਹਦੇ ਵਿੱਚ ਦਿਖ ਰਿਹਾ ਵੀ ਇਸ ਕੁੜੀ ਕੋਲੇ ਪ੍ਰਾਪਰਟੀ ਆ, ਮੈਂ ਇਹਨੇ ਤੋਂ ਇੰਨਾ ਕੁਛ ਲੈ ਕੇ ਮੈਂ ਫਿਰ ਰਾਜੀਨਾਮਾ ਕਰਾਂ, ਫਿਰ ਮੈਂ ਪਿੱਛੇ ਆਪਦਾ ਬੈਕ ਸਟੈਪ ਲਵਾਂ।
ਹੂੰ ਕਿੰਨੇ ਕਰੋੜ ਦੀ ਕੋਠੀ ਹੈ ਇਹ?
ਇਹ ਤਾਂ ਹੁਣ ਤੁਸੀਂ ਆਪ ਹੀ ਪਤਾ ਕਰਾ ਲਓ ਜੀ, ਹੋਣੀ ਆ ਕੋਈ ਅੱਸੀ ਨੱਬੇ ਲੱਖ ਦੀ ਕੁਛ ਹੁਣ ਦੇ ਰੇਟ 'ਚ ਹੋਣੀ ਆ। ਪਰ ਜਦੋਂ ਮੈਂ ਇਹ ਅ, ਕੋਠੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਪਲਾਟ ਖਰੀਦਦੀ ਹਾਂ, ਉਸ ਟਾਈਮ ਇੱਥੇ ਸਿਰਫ ਦਸ ਹਜ਼ਾਰ ਨੂੰ ਕੁਛ ਰੇਟ ਸੀਗਾ।
ਹੂੰ ਤੁਸੀਂ ਇੱਕ ਕਰੋੜ ਦੀ ਮੈਨੂੰ ਦੇ ਦਿਓ ਇਹ ਕੋਠੀ।
ਲੈ ਲਓ ਜੀ, ਬਿਲਕੁਲ। ਮੈਂ ਤਾਂ
ਤੁਸੀਂ ਕਹਿ ਰਹੇ ਹੋ ਅੱਸੀ ਲੱਖ ਦੀ ਹੈ, ਮੈਂ ਦਸ ਲੱਖ ਵੱਧ ਕੇ ਦੇ ਦਿੰਦਾ ਤੁਹਾਨੂੰ।
ਮੈਨੂੰ ਇਸ ਤੋਂ ਵਧੀਆ ਕੀ ਹੋ ਸਕਦਾ ਮੈਨੂੰ ਇਸ ਤੁਸੀਂ ਇਹ ਵੇਖੋ,
ਕਰੋੜ ਰੁਪਏ 'ਚ ਕੋਠੀ ਕਿੱਥੇ? ਅੱਜ ਦੀ ਡੇਟ 'ਚ ਇਹੋ ਜੀ ਕੋਠੀ ਕਰੋੜ 'ਚ ਕਿਵੇਂ ਬਣ ਜੂ, ਮੈਨੂੰ ਇਹ ਦੱਸੋ।
ਤੁਸੀਂ ਆਹ ਵੇਖੋ ਜੀ, ਆਹ ਵੇਖੋ, ਮੇਰਾ ਵੀਹ ਲੱਖ ਰੁਪਏ ਦਾ ਇਸ ਕੋਠੀ ਦੇ ਉੱਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਪਲਾਟ ਖਰੀਦਦੀ ਹਾਂ, ਦੋ ਹਜ਼ਾਰ ਵੀਹ ਦੇ ਵਿੱਚ, ਦੋ ਹਜ਼ਾਰ ਉੱਨੀ ਦੇ ਵਿੱਚ ਮੈਨੂੰ ਪਾਉਣਾ ਸਟਾਰਟ ਕਰਦੀ ਹਾਂ। ਮੇਰੇ ਪਾਪਾ ਖੁਦ ਠੇਕੇਦਾਰੀ ਦਾ ਕੰਮ ਕਰਦੇ ਆ, ਸਾਰੀ ਕਲੋਨੀ ਨੂੰ ਪੁੱਛੋ ਅਸੀਂ ਕਿਸ ਤਰ੍ਹਾਂ ਇਹਨੂੰ ਹੌਲੀ ਹੌਲੀ ਕਰਕੇ ਕਿੱਦਾਂ ਇਹ ਕੰਪਲੀਟ ਕੀਤਾ ਇਸ ਮਕਾਨ ਨੂੰ ਅਸੀਂ, ਕੋਈ ਇੱਕ ਦਿਨ 'ਚ ਨਹੀਂ ਬਣ ਗਿਆ ਇਹ। ਵੀਹ ਲੱਖ ਦਾ ਮੇਰਾ ਆਹ ਜਿਹੜਾ ਲੋਨ ਹੈ ਮੇਰੇ ਕੋਲ ਇਸ ਕੋਠੀ ਦੇ ਉੱਤੇ, ਸਟਾਰਟਿੰਗ ਦੇ ਉੱਤੇ ਮੈਂ ਵੀਹ ਲੱਖ ਦਾ ਲੋਨ ਲੈ ਕੇ ਵੀਹ ਲੱਖ ਦਾ ਪਲਾਟ ਹੀ ਲੈ ਲਿਆ।
ਹੂੰ ਦਸ ਲੱਖ ਦਾ ਤਾਂ ਇੱਕ ਤੁਸੀਂ ਥਾਰ ਵਾਸਤੇ ਲਿਆ, ਇਹ ਅੱਡ ਹੈ ਵੀਹ ਲੱਖ ਦਾ।
ਮੇਰੀ ਗੱਲ ਸੁਣੋ, ਵੀਹ ਲੱਖ ਦਾ ਸਭ ਤੋਂ ਪਹਿਲਾ ਲੋਨ ਮੇਰਾ, ਸਾਰੀ ਜੌਬ ਤੋਂ ਪਹਿਲੀ ਵਾਰੀ ਮੈਂ ਲੋਨ ਲਿਆ ਐਸ ਬੀ I bank ਦੇ ਵਿੱਚੋਂ। ਮੇਰਾ ਜਾ ਕੇ ਉੱਥੇ ਰਿਕਾਰਡ ਚੈੱਕ ਕੀਤਾ ਜਾਵੇ, ਵੈਸੇ ਪੁਲਿਸ ਨੇ ਕੀਤਾ, ਜਿਹਦੇ ਵਿੱਚ ਕੋਈ ਇਤਰਾਜ਼ਯੋਗ ਚੀਜ਼ ਨਹੀਂ ਮਿਲੀ ਇਸ ਤਰ੍ਹਾਂ ਦੀ ਵੀ ਮੇਰਾ ਕੋਈ ਦੋ ਨੰਬਰ ਦਾ ਕੁਝ ਵੀ ਨਿਕਲਿਆ ਹੋਵੇ।
ਹੂੰ
ਮੈਂ ਚੈਲੰਜ ਕਰਦੀ ਹਾਂ ਇਸ ਚੀਜ਼ ਨੂੰ, ਜਿਹੜਾ ਵੀ ਮੇਰਾ ਕੋਈ ਦੋ ਨੰਬਰ ਦਾ ਕੁਝ ਪਲਾਟ ਨਿਕਲਿਆ ਹੋਵੇ ਜਾਂ ਕੋਈ ਮੈਂ ਇਦਾਂ ਕੀਤਾ ਵੀ ਮੈਂ ਤਾਂ ਲੋਨ ਜਿਹੜਾ ਮੇਰਾ ਵੀਹ ਲੱਖ ਦਾ ਪਹਿਲਾਂ ਲੋਨ ਲੈ ਲਿਆ, ਮੈਂ ਵੀਹ ਲੱਖ ਦਾ ਮੈਂ ਇਹ ਪਲਾਟ ਲੈ ਲਿਆ।
ਕੀ ਚੈਲੰਜ ਕਰਦੇ ਹੋ? ਹੂੰ।
ਵੀਹ ਲੱਖ ਦਾ ਪਲਾਟ ਲੈ ਕੇ ਜਦੋਂ ਕਹਿੰਦਾ ਮਤਲਬ ਅੱਜ ਇਹਦੀ ਕੀਮਤ।